Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਈਡ ਵੀ ਸਾਈਡ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਹੋ ਗਿਆ ਇੱਥੇ ਜੀ 12 ਵਜੇ ਦਾ ਤੇ ਧੁੱਪ ਚੜ੍ਹ ਗਈ ਹੈ ਪੂਰੀ ਤਰ੍ਹਾਂ। ਪਹਿਲਾਂ ਬੱਦਲਵਾਈ ਬਣੀ ਹੋਈ ਸੀਗੀ ਤੇ ਹੁਣ ਇੱਕਦਮ ਹੀ ਧੁੱਪ ਚੜ੍ਹ ਗਈ। ਸਵੇਰ ਦੇ ਬੱਦਲ ਆਏ ਹੋਏ ਸੀਗੇ ਤੇ ਗਰਮੀ ਬਹੁਤ ਹੋਈ ਪਈ ਆ। ਵਰਿਆਮ ਸੌਂ ਗਿਆ ਫੇਰ ਦੁਬਾਰਾ, ਵਰਿਆਮ ਸੌਂ ਗਿਆ ਤੇ ਕਿਚਨ 'ਚ ਮੈਂ ਆ ਗਈ ਆ ਤੇ ਹੁਣ ਬਣਾਉਣੀ ਅਰਬੀ। ਅਰਬੀ ਨੂੰ ਮੈਂ ਕੱਟ ਕੇ ਇਹ ਰੱਖਿਆ ਹੋਇਆ ਹੈ, ਧੋ ਕੇ ਨਮਕ ਲਗਾ ਕੇ। ਤੇ ਮਸਾਲਾ ਜਿਹੜਾ ਮੈਂ ਆਲਰੇਡੀ ਬਣਾਏ ਸੀਗੇ, ਕੀ ਕਹਿੰਦੇ, ਕਰੇਲੇ ਬਣਾਏ ਸੀ ਤੇ ਉਹ ਕਰੇਲਿਆਂ ਵਿੱਚ ਦਾ ਜ਼ਿਆਦਾ ਹੋ ਗਿਆ ਤੇ ਉਹਦਾ ਬਚਿਆ ਪਿਆ ਤੇ ਮੈਂ ਕਿਹਾ ਇਹਦਾ ਹੀ ਤੜਕਾ ਲਗਾ ਦਿੰਦੇ ਆ। ਤੇ ਲਸਣ ਪਿਆਜ਼ ਛਿੱਲਣ ਲੱਗੀ ਸੀਗੀ ਤੇ ਮੈਂ ਦੇਖਿਆ ਲਸਣ ਹੈ ਨਹੀਂ ਸੀਗਾ ਛਿੱਲਿਆ ਹੋਇਆ, ਛਿੱਲਣਾ ਪੈਣਾ ਸੀਗਾ, ਤੇ ਮੈਂ ਕਿਹਾ ਚੱਲ ਇਹਦਾ ਤੜਕਾ ਲਗਾ ਦਿੰਦੇ ਹਾਂ। ਇਹਦੇ ਵਿੱਚ ਮੈਂ ਸਾਰਾ ਕੁਝ ਮਿਕਸ ਕਰਕੇ ਪਹਿਲਾਂ ਹੀ ਆਲਰੇਡੀ ਰੱਖਿਆ, ਬਸ ਇੱਕ ਟਮਾਟਰ ਔਰ ਲਸਣ ਨਹੀਂ ਪਾਇਆ। ਤੇ ਹੁਣ ਮੈਂ ਥੋੜ੍ਹਾ ਲਸਣ ਛਿੱਲ ਕੇ ਉਹ ਪਹਿਲਾਂ ਤੜਕ ਲਾਂਗੀ, ਫਿਰ ਇਹ ਮਸਾਲਾ ਪਾ ਦਾਂਗੀ, ਟਮਾਟਰ ਪਾ ਦਾਂਗੀ ਤੇ ਬਾਕੀ ਤੇ ਮਟੀਰੀਅਲ ਸਾਰਾ ਪਿਆ ਹੀ ਹੋਇਆ ਇਹਦੇ ਵਿੱਚ। ਤੇ ਚਲੋ ਮਿਲਦੇ ਹਾਂ, ਅੱਜ ਦਾ ਵਲੌਗ ਸ਼ੁਰੂ ਕੀਤਾ। ਉਮੀਦ ਹੈ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਹੋਣਗੇ। ਅਗਰ ਵਧੀਆ ਲੱਗਦੇ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਲਾਈਕ ਨਹੀਂ ਕਰਦੇ ਤੁਸੀਂ, ਲਾਈਕ ਜ਼ਰੂਰ ਕਰਿਆ ਕਰੋ ਤੇ ਕਿਉਂਕਿ ਲਾਈਕ ਕਰਨਾ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ। ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ, ਜਿਹੜੇ ਨਵੇਂ ਚੈਨਲ ਤੇ ਆਉਂਦੇ ਨੇ ਉਹ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੋਟੀਵੇਸ਼ਨ ਮਿਲਦੀ ਹੈ ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ। ਤੇ ਚਲੋ ਹੁਣ ਕਰਦੇ ਹਾਂ ਸਬਜ਼ੀ ਨੂੰ ਤੜਕਾ ਲਗਾਉਂਦੇ। ਥੋੜ੍ਹਾ ਲਸਣ ਛਿੱਲ ਲੈਂਦੀ ਹਾਂ ਕਿਉਂਕਿ ਮੈਂ ਕਰੇਲਿਆਂ ਵਿੱਚ ਲਸਣ ਨਹੀਂ ਪਾਉਂਦੀ, ਇਸ ਕਰਕੇ ਕਿਉਂਕਿ ਕਰੇਲੇ ਗਰਮ ਹੁੰਦੇ ਆ ਤੇ ਲਸਣ ਅਦਰਕ ਨਹੀਂ ਪਾਉਂਦੀ। ਹੁਣ ਮੈਂ ਥੋੜ੍ਹਾ ਲਸਣ ਛਿੱਲ ਲੈਂਦੀ ਹਾਂ, ਫਿਰ ਤੜਕਾ ਲਗਾਉਂਦੇ ਅਰਬੀ ਨੂੰ ਤੇ ਜੋ ਵੀ ਕੰਮ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਅੰਦਰ ਜਾ ਕੇ ਬੈਠਦੇ ਹਾਂ। ਫਿਰ ਲਸਣ ਮੈਂ ਭੇਂ ਕੇ ਰੱਖਿਆ ਹੋਇਆ ਸੀਗਾ ਇਹਦੇ 'ਚ ਤੇ ਇਹਨੂੰ ਹੁਣ ਮੈਂ ਛਿੱਲਦੀ ਹਾਂ ਤੇ ਤੜਕਾ ਲਾਈਏ। 12 12:30 ਵੱਜ ਗਏ ਨੇ ਤੇ ਸਬਜ਼ੀ ਨੂੰ। ਤੇ ਮੈਂ ਕਹਿਣਾ ਸੀ, ਤੁਸੀਂ ਜਿਹੜੀ ਮੈਂ ਪਹਿਲੀ ਵੀਡੀਓ ਪਾਈ ਆ ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਤੇ ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਮੈਂ ਹੋਰ ਵੀਡੀਓ ਪਾਇਆ ਕਰੂੰਗੀ। ਤੇ ਜਿਹੜੀ ਵੀਡੀਓ ਮੈਂ ਪਾਈ ਸੀਗੀ ਹੇਅਰ ਕੇਅਰ ਵਾਸਤੇ, ਤੇ ਉਹ ਕਈਆਂ ਭੈਣਾਂ ਦਾ ਮੈਨੂੰ ਮੈਸੇਜ ਆ ਰਹੇ ਸੀਗੇ ਕਿ ਇਹ ਕਿੰਨਾ ਚਿਰ 'ਚ ਪ੍ਰੋਸੈਸ ਹੁੰਦੀ ਆ। ਭੈਣ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਜਿਹੜੀ ਪਿੱਛ ਸੀਗੀ ਨਾ, ਤੁਸੀਂ ਘੱਟੋ ਘੱਟ ਇੱਕ ਮਹੀਨਾ ਰੱਖੋ ਬੋਟਲ ਦੇ ਵਿੱਚ। ਤੇ ਜਿਹੜੇ ਨਿੰਬੂ ਹੁੰਦੇ ਆ, ਜੇ ਤੁਸੀਂ ਸਪੈਸ਼ਲ ਉਹ ਵੈਸੇ ਘਰ 'ਚ ਸਕੰਜਵੀ ਬਣਾਉਂਦੇ, ਨਿੰਬੂ ਉਹਦੇ ਛਿਲਕੇ ਜਿਹੜੇ ਉਹ ਸੁੱਟੋ ਨਾ, ਹੈ ਨਾ। ਮੈਂ ਤਾਂ ਉਹ ਕਈ ਵਾਰੀ ਗਮਲਿਆਂ 'ਚ ਪਾ ਦਿੰਦੀ ਹੁੰਦੀ ਹਾਂ ਤੇ ਕਈ ਵਾਰ ਮੈਂ ਉਹ ਥੋੜ੍ਹਾ ਘੱਟ ਨਿਚੋੜ ਕੇ ਇਹਦੇ ਵਿੱਚ ਪਾ ਦਿੱਤੇ। ਤਿੰਨ ਚਾਰ ਨਿੰਬੂ ਮੈਂ ਵੈਸੇ ਹੀ ਕੱਟ ਕੇ ਪਾ ਦਿੱਤੇ ਇਹਦੇ ਵਿੱਚ, ਉਹਨਾਂ ਦੇ ਛਿਲਕੇ ਵੀ ਪਾਈ ਗਈ, ਉਹ ਵੀ ਪਾਈ ਗਈ ਵਿੱਚੇ। ਮੈਂ ਉਹ ਸਾਰੇ ਹੀ ਘੁਲ ਗਏ ਕਿਉਂਕਿ ਇਹਦਾ ਪਿਛਲੀ ਮਈ ਦਾ ਮੈਂ ਸਟਾਰਟ ਕੀਤਾ ਸੀਗਾ। ਪਿਛਲੀ ਮਈ ਤੋਂ ਲੈ ਕੇ ਹੁਣ ਤੱਕ ਦਾ ਪ੍ਰੋਸੈਸ ਮਤਲਬ ਇੱਕ ਸਾਲ ਹੋ ਗਿਆ ਸਮਝੋ ਕਿ ਜੂਨ ਦਾ ਮਹੀਨਾ ਚੱਲ ਰਿਹਾ। ਤੇ ਇਸ ਕਰਕੇ ਮੈਂ ਹੁਣ ਯੂਜ਼ ਕਰਨ ਲੱਗੀ ਹਾਂ ਤੇ ਇਹਦਾ ਮੈਂ ਤੁਹਾਨੂੰ ਰਿਜ਼ਲਟ ਦੱਸਾਂਗੀ, ਕਿਉਂਕਿ ਮੈਂ ਆਪ, ਜਦ ਤੱਕ ਬੰਦਾ ਆਪ ਨਹੀਂ ਵਰਤਦਾ ਉਦੋਂ ਤੱਕ ਪਤਾ ਨਹੀਂ ਲੱਗਦਾ। ਤੇ ਪੱਖਿਆਂ ਦੀ ਆਵਾਜ਼ ਬਹੁਤ ਆ ਰਹੀ ਹੈ, ਬੰਦ ਕਰ ਲਈ ਪੱਖੇ। ਤੇ ਕੰਮ ਵੀ ਮੋਸਟਲੀ ਮੇਰੇ ਸਾਰੇ ਹੋ ਗਏ ਨੇ ਸਫਾਈਆਂ ਸਫੂਈਆਂ ਦੇ, ਬਸ ਹੁਣ ਸਬਜ਼ੀ ਦਾ ਹੀ ਕਰਨਾ ਹੈ, ਸਬਜ਼ੀ ਬਣਾਉਣੀ ਆ। ਤੇ ਪਿੱਛੋਂ ਲਾਈਟ ਵੀ ਆਉਂਦੀ ਹੋਣੀ ਆ। ਤੇ ਉਹ ਤੁਸੀਂ ਇੱਦਾਂ ਕਰ ਸਕਦੇ ਹੋ ਕਿ ਇੱਕ ਮਹੀਨਾ ਪੇਸ਼ੈਂਟ ਨੂੰ ਤੁਸੀਂ ਇੱਦਾਂ ਬੋਟਲ 'ਚ ਪਾ ਕੇ ਰੱਖ ਲਓ, ਨਿੰਬੂ ਪਾ ਕੇ ਰੱਖ ਲਓ, ਇੱਕ ਮਹੀਨਾ ਉਹਨੂੰ ਛੇੜੋ ਨਾ, ਉਸ ਤੋਂ ਬਾਅਦ ਤੁਸੀਂ ਲਗਾਉਣਾ ਸ਼ੁਰੂ ਕਰ ਦਿਓ। ਮੈਨੂੰ ਜਦ ਮੈਂ ਸ਼ੁਰੂਆਤ ਬੇਟੀ ਤੋਂ ਕੀਤਾ ਸੀਗਾ ਤੇ ਮੇਰੀ ਬੇਟੀ ਦੇ ਵਾਲ ਬਹੁਤ ਬਾਹਰ ਰਹਿੰਦੇ, ਉਹਦੇ ਬਹੁਤ ਵਾਲ ਜਿਹੜੇ ਆ ਝੜਦੇ ਨੇ, ਤੇ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਬੇਟਾ ਤੂੰ ਇੱਦਾਂ ਕਰ, ਤੇ ਉਹਨੇ ਕੀਤਾ, ਉਹਦੇ ਵਾਲ ਠੀਕ ਹੋ ਗਏ। ਤੇ ਉਸ ਤੋਂ ਬਾਅਦ ਫਿਰ ਮੈਂ ਆਪ ਪਿਛਲੀ ਗਰਮੀਆਂ 'ਚ ਕੀਤਾ ਸੀ ਸ਼ੁਰੂ, ਤੇ ਉਸ ਤੋਂ ਬਾਅਦ ਨਾ ਮੇਰੇ ਹਸਬੈਂਡ ਨੇ ਨਾ ਇੱਕ ਤੇਲ ਮੰਗਵਾ ਲਿਆ ਤੇ ਮੈਂ ਵਰਤਦੀ ਸੀ, ਫਿਰ ਮੈਂ ਬੰਦ ਕਰ ਦਿੱਤਾ। ਇਹਨਾਂ ਨੇ ਆਉਂਦਾ ਨਹੀਂ ਉਹ ਖਾਦੀ ਵਾਲਾ, ਜਿਹੜੇ ਅੱਜ ਕੱਲ੍ਹ ਵੀ ਬੜੇ ਲੰਬੇ ਲੰਬੇ ਵਾਲ ਫੋਟੋਆਂ ਜਿਹੀਆਂ ਦਿਖਾਉਂਦੇ, ਪਤਾ ਨਹੀਂ ਕੀ ਨਾਮ ਕੀ ਉਹਦਾ, ਨਾਮ ਮੈਂ ਭੁੱਲ ਗਈ, ਮੈਂ ਯਾਦ ਆਏਗਾ ਤੁਹਾਨੂੰ ਜ਼ਰੂਰ ਦੱਸਾਂਗੀ। ਤੇ ਉਹ ਬੋਟਲਾਂ ਦੋ ਮੰਗਵਾ ਦਿੱਤੀਆਂ, ਉਹ ਮੈਂ ਬੋਟਲਾਂ ਲਗਾਉਣੀਆਂ, ਉਹ ਤੇਲ ਲਾਉਣਾ ਸ਼ੁਰੂ ਕਰਤਾ, ਕੀ ਕਹਿੰਦੇ ਉਹ ਜਿਹੜੇ ਆਦੀਵਾਸੀ ਤੇਲ ਹੁੰਦਾ, ਸੌਰੀ, ਆਦੀਵਾਸੀ ਤੇਲ, ਉਹ ਮੈਂ ਲਾਉਣਾ ਸ਼ੁਰੂ ਕਰਤਾ। ਉਹਦੇ ਨਾਲ ਮੇਰੇ ਇੰਨੇ ਵਾਲ ਝੜੇ, ਇੰਨੇ ਵਾਲ ਝੜੇ, ਉਹਨਾਂ ਨਾਲ ਹੀ ਮੇਰੇ ਵਾਲ ਜਿਹੜੇ ਸਾਰੇ ਚਿੱਟੇ ਹੋ ਗਏ ਨੇ। ਤੇ ਫਿਰ ਮੈਂ ਉਹ ਇੱਕ ਬੋਟਲ ਤੇ ਮੈਂ ਪੂਰੀ ਵਰਤ ਲਈ, ਕਿਉਂਕਿ ਮਸਾਜ ਕਰ ਕਰਕੇ ਪਿਛਲੀ ਸਰਦੀਆਂ 'ਚ। ਤੇ ਮੈਂ ਕਿਹਾ ਚਲੋ, ਮੈਂ ਹਸਬੈਂਡ ਨੂੰ ਕਿਹਾ ਮੈਂ ਮੇਰੇ ਵਾਲ ਬਹੁਤ ਲੱਥਦੇ, ਕਹਿੰਦੇ ਕੋਈ ਨਹੀਂ, ਪਹਿਲਾਂ ਪਹਿਲਾਂ ਲੱਥੂਗੇ ਫਿਰ ਠੀਕ ਹੋ ਜੂਗੇ। ਤੇ ਫਿਰ ਫੋਨ ਵੀ ਕੀਤਾ ਉਹਨਾਂ ਨੂੰ ਕਿ ਇੱਦਾਂ ਦਾ ਸਾਡੇ ਵਾਲ ਮਤਲਬ ਝੜਦੇ ਨੇ, ਉਹ ਕਹਿੰਦੇ ਤੁਸੀਂ ਲਗਾਈ ਜਾਓ, ਚਾਰ ਪੰਜ, ਕਹਿੰਦੇ ਛੇ ਕੁ ਬੋਤਲਾਂ ਲਗਾਓਗੇ ਤੇ ਤਾਂ ਤੁਹਾਡੇ ਠੀਕ ਹੋਣਗੇ। ਮੈਂ ਤਾਂ ਦੋਵਾਂ ਨਾਲ ਹੀ ਗੰਜੀ ਹੋ ਗਈ, ਵਾਲ ਇੰਨੇ ਦਿਖਣ ਲੱਗ ਗਏ ਕਿ ਮਤਲਬ ਵਾਲਾਂ ਦਾ ਇੰਨਾ ਬੁਰਾ ਹਾਲ। ਫਿਰ ਮੈਂ ਬੰਦ ਕੀਤਾ ਤੇ ਇਹ ਲਾਉਣਾ ਸ਼ੁਰੂ ਕੀਤਾ ਤੇ ਛੋਟੇ ਛੋਟੇ ਬੇਬੀ ਹੇਅਰ ਆ ਰਹੇ ਨੇ ਤੇ ਮੈਨੂੰ ਫਰਕ ਪੈ ਰਿਹਾ। ਮੈਂ ਡੇਲੀ ਹੀ ਯੂਜ਼ ਕਰਦੀ, ਇੱਕ ਮਹੀਨਾ ਤੁਸੀਂ ਜਦ ਤੱਕ ਤੁਹਾਡੇ ਗਰੋਥ ਰੁਕਦੀ ਨਹੀਂ ਆ, ਤੁਸੀਂ ਨਾ ਮਤਲਬ ਡੇਲੀ ਯੂਜ਼ ਕਰੋ, ਕੋਈ ਉਹਦੇ 'ਚ ਸਾਈਡ ਇਫੈਕਟ ਨਹੀਂ, ਕੁਛ ਨਹੀਂ, ਨੈਚੁਰਲ ਚੀਜ਼ਾਂ ਹੈਗੀਆਂ ਨੇ ਤੇ ਯੂਜ਼ ਕਰੋ ਤੇ ਤੁਹਾਨੂੰ ਜ਼ਰੂਰ ਫਰਕ ਪਵੇਗਾ। ਤੇ ਮੈਂ ਪਹਿਲਾਂ ਆਪਣੇ 'ਤੇ ਵਰਤਿਆ ਤਾਂ ਹੀ ਤੁਹਾਨੂੰ ਮੈਂ ਸ਼ੇਅਰ ਕੀਤੀ, ਅਦਰਵਾਈਜ਼ ਮੈਂ ਸ਼ੇਅਰ ਨਹੀਂ ਕਰਦੀ, ਕਿਉਂਕਿ ਕਿਸੇ ਦੀ ਐਵੇਂ ਹਰ ਇੱਕ ਚੀਜ਼ ਜਿਹੜੀ ਕਿਸੇ ਦੇ ਉੱਤੇ ਨਹੀਂ ਸ਼ੂਟ ਕਰਦੀ, ਕਿਉਂਕਿ ਕਈ ਪਿਆਜ਼ ਭੈਣਾਂ ਮੈਨੂੰ ਇੱਕ ਦੋ ਮੈਂ ਵੇਖਿਆ ਕਿ ਪਿਆਜ਼, ਇਕੱਲੇ ਪਿਆਜ਼ ਲਗਾਉਂਦੀਆਂ ਤੇ ਉਹਨਾਂ ਦੇ ਵੀ ਜਿਹੜੇ ਗੰਜ ਜਿਹੇ ਪੈਣ ਲੱਗ ਗਏ। ਇਕੱਲਾ ਪਿਆਜ਼ ਕਦੀ ਵੀ ਨਹੀਂ ਸਿਰ ਨੂੰ ਲਗਾਉਣਾ ਚਾਹੀਦਾ, ਵਾਲ ਚਿੱਟੇ ਹੋ ਜਾਂਦੇ ਆ। ਉਹਦੇ ਵਿੱਚ ਮਿਕਸ ਕਰਕੇ ਲਗਾਓ, ਪਾਣੀ ਮਿਕਸ ਕਰਕੇ ਫੇਰ ਲਗਾਓ ਜੇ ਪਿਆਜ਼ ਤੁਸੀਂ ਲਗਾਉਣਾ ਤਾਂ। ਤੇ ਚਲੋ, ਇੰਨੀਆਂ ਗੱਲਾਂ ਕਰਦੇ ਹੁਣ ਤੇ ਮੈਂ ਤੁਹਾਨੂੰ ਜਿਹੜੇ ਜਿਹੜੇ ਕੁਐਸਚਨ ਤੁਸੀਂ ਪੁੱਛੇ ਸੀ ਉਹਨਾਂ ਦੇ ਮੈਂ ਜਵਾਬ ਦੇ ਦਿੱਤੇ। ਤੇ ਹੁਣ ਚੱਲਦੇ ਹਾਂ, ਹੁਣ ਲਸਣ ਛਿੱਲਦੇ ਹਾਂ ਤੇ ਅਗਲਾ ਕੰਮ ਸ਼ੁਰੂ ਕਰਦੇ ਹਾਂ। ਮਿਲਦੇ ਹਾਂ ਫਿਰ ਤੁਹਾਨੂੰ ਜੋ ਜੋ ਵੀ ਸ਼ੇਅਰ। ਵਰਿਆਮ ਸੌਂ ਗਿਆ ਤੇ ਕਿਚਨ 'ਚ ਮੈਂ ਆ ਗਈ ਹਾਂ ਤੇ ਹੁਣ ਬਣਾਉਣੀ ਅਰਬੀ। ਅਰਬੀ ਨੂੰ ਮੈਂ ਕੱਟ ਕੇ ਇਹ ਰੱਖਿਆ ਹੋਇਆ ਹੈ, ਧੋ ਕੇ ਨਮਕ ਲਗਾ ਕੇ, ਤੇ ਮਸਾਲਾ ਜਿਹੜਾ ਮੈਂ ਆਲਰੇਡੀ ਹਾਂਜੀ ਫਰੈਂਡਸ, ਤੇ ਇੱਥੇ ਮੈਂ ਤੇਲ ਰੱਖ ਦਿੱਤਾ ਸੀਗਾ ਤੇ ਤੇਲ ਜਦੋਂ ਸੜ ਜਾਏਗਾ ਚੰਗੀ ਤਰ੍ਹਾਂ ਤੇ ਮੈਂ ਇਹਦੇ ਵਿੱਚ ਥੋੜਾ ਲਸਣ ਪਾਇਆ। ਸਭ ਤੋਂ ਪਹਿਲਾਂ ਥੋੜੀ ਜਿਹੀ ਜਵੈਣ ਪਾਈ ਸੀ, ਹਿੰਗ ਪਾਈ, ਜੀਰਾ ਪਾਇਆ ਤੇ ਨਾਲ ਲਸਣ ਥੋੜਾ ਭੁੰਨ ਲਿਆ। ਉਸ ਤੋਂ ਬਾਅਦ ਜਿਹੜਾ ਮੈਂ ਮਸਾਲਾ ਜਿਹੜਾ ਆਲਰੇਡੀ ਹੀ ਜਿਹੜਾ ਕਰਕੇ ਰੱਖਿਆ ਸੀ ਉਹ ਮੈਂ ਪਾਤਾ ਸੀ। ਉਹਦੇ ਵਿੱਚ ਪਹਿਲਾਂ ਹੀ ਮੈਂ ਗਰਮ ਮਸਾਲਾ ਵਗੈਰਾ ਸਾਰਾ ਕੁਝ ਮਿਲਿਆ ਹੋਇਆ ਸੀ, ਬਸ ਟਮਾਟਰ ਔਰ ਲਸਣ ਨਹੀਂ ਸੀ ਪਾਏ ਹੋਏ ਤੇ ਉਹ ਹੁਣ ਪਾ ਕੇ ਤੇ ਚੰਗੀ ਤਰ੍ਹਾਂ ਭੁੰਨ ਲਾਂਗੀ। ਤਾਂ ਇਹ ਨਾ ਮੈਂ ਕਰੇਲਿਆਂ ਦਾ ਮਸਾਲਾ ਬਣਾਇਆ ਹੋਇਆ ਸੀ ਨਾ, ਤੇ ਇਹ ਜ਼ਿਆਦਾ ਬਣ ਗਿਆ ਸੀ, ਤਾਂ ਕਰਕੇ ਫਿਰ ਮੈਂ ਇਹਦੇ ਵਾਸਤੇ ਰੱਖ ਲਿਆ। ਕਰੇਲਿਆਂ ਵਿੱਚ ਮੈਂ ਲਸਣ ਤੇ ਟਮਾਟਰ ਨਹੀਂ ਪਾਉਂਦੀ ਤਾਂ ਕਰਕੇ। ਤੇ ਇੱਥੇ ਫਿਰ ਮੈਂ ਲਸਣ ਥੋੜਾ ਛਿੱਲ ਕੇ ਤੇ ਪਹਿਲਾਂ ਪਾ ਲਿਆ ਸੀ। ਤੇ ਜਵੈਣ ਮੈਂ ਜ਼ਰੂਰ ਪਾਉਂਦੀ ਆ ਅਰਬੀ ਦੀ ਸਬਜ਼ੀ ਵਿੱਚ। ਤੇ ਅਰਬੀ ਦੀ ਸਬਜ਼ੀ ਜਿਹੜੀ ਬਿਨਾਂ ਲੇਸ ਤੋਂ ਬਣਦੀ ਮੇਰੀ, ਮੈਂ ਕਦੀ ਵੀ ਫਰਾਈ ਨਹੀਂ ਕਰਦੀ। ਪਹਿਲਾਂ ਮੈਂ ਫਰਾਈ ਕਰਦੀ ਹੁੰਦੀ ਸੀ ਤੇ ਹੁਣ ਮੈਂ ਫਰਾਈ ਨਹੀਂ ਕਰਦੀ। ਤੇ ਬਿਨਾਂ ਫਰਾਈ ਕੀਤੇ ਹੀ ਕਦੀ ਵੀ ਲੇਸਦਾਰ ਇਹ ਨਹੀਂ ਬਣੇਗੀ। ਤੇ ਇਹਦੇ ਸਾਰੇ ਮਸਾਲੇ ਪਾ ਕੇ ਤੇ ਮੈਂ ਪਾਤਾ ਟਮਾਟਰ ਤੇ ਚੰਗੀ ਤਰ੍ਹਾਂ ਮਸਾਲਾ ਭੁੰਨ ਲਿਆ ਸੀ ਇੱਥੇ। ਤੇ ਭੁੰਨ ਕੇ ਫਿਰ ਉਸ ਤੋਂ ਬਾਅਦ ਮੈਂ ਅਰਬੀ ਪਾਵਾਂਗੀ ਜੀ। ਤੇ ਨਾਲ ਨਾਲ ਮੈਂ ਥੋੜ੍ਹੀਆਂ ਮਿਰਚਾਂ ਕੱਟਤੀਆਂ ਸੀਗੀਆਂ, ਹਰੀਆਂ ਮਿਰਚਾਂ ਪਾ ਦਿੱਤੀਆਂ ਵਿੱਚ। ਤੇ ਪਹਿਲਾਂ ਮੈਂ ਪਾਈਆਂ ਹੋਈਆਂ ਸੀ ਲਾਲ, ਕਿਉਂਕਿ ਮਸਾਲੇ ਵਿੱਚ ਲਾਲ ਮਿਰਚਾਂ ਵੀ ਪਈਆਂ ਹੋਈਆਂ, ਤੇ ਹਰੀਆਂ ਦੋ ਕੁ ਪਾ ਦਿੱਤੀਆਂ। ਉਹਦੇ ਨਾਲ ਥੋੜਾ ਜਾਇਕਾ ਵਧੀਆ ਬਣ ਜਾਂਦਾ ਹਰੀ ਮਿਰਚ ਨਾਲ। ਤੇ ਮੈਂ ਮੋਸਟਲੀ ਹਰੀ ਮਿਰਚ ਹੀ ਵਰਤਦੀ ਹਾਂ। ਤੇ ਮੈਂ ਲੰਬੀਆਂ ਲੰਬੀਆਂ ਕੱਟ ਕੇ ਪਾ ਦਿੱਤੀਆਂ ਸੀ ਕਿ ਸਬਜ਼ੀ ਵਿੱਚ ਇਹ ਸਾਰੀਆਂ ਘੁਲ ਜਾਣਗੀਆਂ ਇੱਦਾਂ। ਤੇ ਇੱਕ ਨਿੰਬੂ ਕੱਟ ਕੇ ਮੈਂ ਰੱਖ ਲਿਆ ਸੀ ਜਿਹੜਾ ਮੈਂ ਬਾਅਦ 'ਚ ਪਾਵਾਂਗੀ। ਤੇ ਬਿਲਕੁਲ ਜਿਹੜੀ ਹੈਗੀ ਆ ਅਰਬੀ ਬਿਲਕੁਲ ਲੇਸਦਾਰ ਨਹੀਂ ਬਣੇਗੀ ਤੇ ਘੱਟ ਤੇਲ ਦੇ ਵਿੱਚ ਅਰਬੀ ਜਿਹੜੀ ਆ ਬਣੇਗੀ, ਕਿ ਜੇ ਅਸੀਂ ਪਹਿਲਾਂ ਫਰਾਈ ਕਰ ਲਈਏ ਤੇ ਪਹਿਲਾਂ ਤੇਲ ਜ਼ਿਆਦਾ ਲੱਗਦਾ ਹੈ ਨਾ ਇੱਕ ਤਾਂ, ਤੇ ਇੱਕ ਜਦੋਂ ਫਰਾਈ ਕਰਦੇ ਆ ਡੀਪ ਫਰਾਈ ਹੋ ਜਾਂਦਾ ਤੇ ਸਾਰਾ ਹੈਵੀ ਹੈਵੀ ਹੋ ਜਾਂਦਾ। ਤੇ ਤਾਂ ਕਰਕੇ ਫਿਰ ਮੈਂ ਅਰਬੀ ਨੂੰ ਇੱਦਾਂ ਬਣਾਈ। ਅਰਬੀ ਤਾਂ ਵੈਸੇ 4-5 ਤਰੀਕਿਆਂ ਨਾਲ ਬਣਾਈ ਜਾਂਦੀ, ਬੇਸਨ 'ਚ ਪਾ ਕੇ ਵੀ ਮੈਂ ਬਣਾ ਲੈਂਦੀ ਹੁੰਦੀ ਹਾਂ ਤੇ ਮੰਮੀ ਹੁਣੀ ਰਸੇ ਵਾਲੀ ਵੀ ਬਣਾਉਂਦੇ ਆ। ਤੇ ਇੱਥੇ ਮੈਂ ਤੜਕਾ ਲਗਾ ਲਿਆ ਸੀਗਾ।
ਇਸ ਤੋਂ ਬਾਅਦ ਜਿਹੜਾ ਕੰਮ ਕਰਾਂਗੇ ਉਹ ਦੱਸਾਂਗੇ
ਨਾਲ ਨਾਲ ਮੇਰਾ ਤੜਕਾ ਭੁੱਜ ਰਿਹਾ ਤੇ ਮੈਂ ਬਾਹਰੋਂ ਇਹ ਡਰਮ ਲੈ ਕੇ ਆਈ ਹਾਂ ਆਟੇ ਵਾਲਾ, ਤੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਧੁੱਪ 'ਚ ਪਹਿਲਾਂ, ਤੇ ਫਿਰ ਹੁਣ ਠੰਡਾ ਕਰਨ ਵਾਸਤੇ ਰੱਖਿਆ ਕਿ ਠੰਡਾ ਹੋ ਜਾਏ। ਉਸ ਤੋਂ ਬਾਅਦ ਮੈਂ ਆਟਾ ਪਾਵਾਂਗੀ ਇਹਦੇ ਵਿੱਚ। ਤੇ ਆਟਾ ਪਾਉਣ ਲੱਗਿਆਂ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਿਆ ਕਰੋ। ਕਈ ਵਾਰੀ ਨਾ ਸੁੰਡੀ ਪੈ ਜਾਂਦੀ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਨਾ ਸੁੰਡੀ ਸੁਸਰੀ ਪੈ ਜਾਂਦੀ ਆ, ਤੇ ਤੁਸੀਂ ਇੱਦਾਂ ਕਰਿਆ ਕਰੋ ਕਿ ਵੈਸੇ ਤਾਂ ਇੱਕ ਗੋਲੀਆਂ ਆਉਂਦੀਆਂ ਨੇ ਫਾਰਦ, ਇਹ ਵਾਲੀਆਂ ਗੋਲੀਆਂ ਆਉਂਦੀਆਂ ਨੇ ਪਾਰਦਵਟੀ, ਇਹ ਝੰਡੂ ਦੀਆਂ ਗੋਲੀਆਂ ਹੁੰਦੀਆਂ, ਇੱਕ ਦੋ ਵਿੱਚ ਪਾ ਦਿਆ ਕਰੋ। ਕਦੀ ਵੀ ਦਾਲਾਂ ਆਟਾ ਵਗੈਰਾ ਕਦੀ ਨਹੀਂ ਖਰਾਬ ਹੋਊਗਾ, ਸਾਲੋਂ ਸਾਲ ਚੱਲਦਾ ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਗੋਲੀਆਂ ਦਾ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਨਹੀਂ ਫਿਰ ਹੋ ਸਕਦਾ ਤੇ ਫਿਰ ਜਿਵੇਂ ਦਵਾਈਆਂ ਆਉਂਦੀਆਂ ਹੈ ਨਾ, ਕਈ ਵਾਰੀ ਦਵਾਈਆਂ ਲਿਆਉਂਦੇ ਉਹਦੇ ਵਿੱਚ ਪਾਊਚ ਛੋਟੇ ਛੋਟੇ ਨਿਕਲਦੇ ਆ ਹੈ ਨਾ, ਮੈਂ ਉਹ ਵੀ ਤੁਹਾਨੂੰ ਦਿਖਾਉਂਦੀ, ਮੈਂ ਰੱਖੇ ਹੋਏ ਆ ਉਹ ਪਾਊਚ ਜਿਹੜੇ ਤੁਸੀਂ ਦਾਲਾਂ ਦੇ ਵਿੱਚ ਪਾ ਦਿਆ ਕਰੋ ਜਾਂ ਆਟੇ ਦੇ ਵਿੱਚ ਉਹ ਪਾਊਚ ਸੁੱਟ ਦਿਆ ਕਰੋ, ਉਹਦੇ ਨਾਲ ਵੀ ਸੁੰਡੀ ਸੁਸਰੀ ਕੁਛ ਨਹੀਂ ਲੱਗਦੀ। ਇੱਦਾਂ ਦੇ ਛੋਟੇ ਛੋਟੇ ਜਿਹੜੇ ਆ ਹੈਗੇ ਆ ਕਿ ਘਰੇਲੂ ਜੁਗਾੜ ਹੀ ਸਮਝ ਲਓ, ਇਹ ਜ਼ਰੂਰ ਕਰਿਆ ਕਰੋ ਕਿ ਇਹਦੇ ਨਾਲ ਮਤਲਬ ਚੀਜ਼ਾਂ ਦੀ ਬਚਤ ਹੋ ਜਾਂਦੀ ਆ, ਨੁਕਸਾਨ ਹੋਣ ਤੋਂ ਰੁਕਦਾ ਹੈ ਹੈ ਨਾ। ਤੇ ਇਹ ਕਰ ਮੈਂ ਹੁਣ ਨਾ ਕਾਫੀ ਚਿਰ ਤੋਂ ਮੈਂ ਜਦੋਂ ਵੀ ਇਹ ਡਰਮ ਖਾਲੀ ਹੁੰਦਾ ਆਟਾ ਪਾਉਣਾ, ਆਟਾ ਅਸੀਂ ਇਕੱਠਾ ਕਣਕ 'ਤੇ ਲੈਂਦੇ ਨਹੀਂ ਕਿਉਂਕਿ ਆਟਾ ਸ਼ਹਿਰ 'ਚ ਰਹਿੰਦੇ ਹਾਂ, ਕਿਉਂਕਿ ਇੱਥੇ ਚੱਕੀਆਂ ਬਹੁਤ ਦੂਰ ਪਿੰਡਾਂ 'ਚ ਹੈ ਕਿ ਦੋ ਫੇਸ ਜਾਣਾ ਪੈਂਦਾ ਸਾਨੂੰ ਚੱਕੀ 'ਤੇ ਬਹੁਤ ਦੂਰ, ਤੇ ਫਿਰ ਛੱਡਣ ਜਾਓ ਫਿਰ ਲੈਣ ਜਾਓ ਫਿਰ ਬਹੁਤ ਹੁੰਦਾ। ਇਸ ਕਰਕੇ ਆਟਾ ਹੀ ਲੈ ਆਈਦਾ, ਆਸ਼ੀਰਵਾਦ ਆਟਾ 10 ਕਿਲੋ ਦੀਆਂ ਦੋ ਥੈਲੀਆਂ ਲੈ ਆਈ ਦੀਆਂ ਤੇ ਚਲੋ ਸਾਡੇ ਲੰਘ ਜਾਂਦੇ ਆ, ਜਦੋਂ ਖਤਮ ਹੋ ਜਾਏ ਸ਼ਹਿਰ 'ਚ ਬੈਠੇ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੇ ਪਹਿਲਾਂ ਮੰਮੀ ਹੁਣ ਡਰਮ 'ਚ ਰੱਖਿਆ ਹੋਇਆ ਸਟੋਰ 'ਚ, ਡਰਮ 'ਚ ਪਾਉਣੀ ਕਣਕ, ਫਿਰ ਕਈ ਵਾਰੀ ਕਣਕ 'ਚ ਮਿੱਟੀ ਆ ਜਾਂਦੀ, ਬੜਾ ਕੁਛ ਹੁੰਦਾ, ਫਿਰ ਇਸ ਕਰਕੇ ਅਸੀਂ ਹੁਣ ਮੰਮੀ ਨੇ ਬੰਦ ਕਰ ਦਿੱਤੇ। ਮੰਮੀ ਕਹਿੰਦੀ ਤੁਸੀਂ ਇਹ ਸਭ ਤੋਂ ਬੈਸਟ ਹੈ ਹੈ ਨਾ, ਮਿਹਨਤ ਵੀ ਉਹ 'ਚ ਬਹੁਤ ਲੱਗਦੀ ਆ ਤੇ ਆਟਾ ਵੀ ਵਧੀਆ ਹੁੰਦਾ ਹੈ ਆਸ਼ੀਰਵਾਦ ਆਟਾ, ਅਸੀਂ ਉਹੀ ਯੂਜ਼ ਕਰਦੇ ਹਾਂ। ਤੇ ਜਦੋਂ ਆਟਾ ਕਈ ਵਾਰ ਨਾ, ਜਿਸ ਤਰ੍ਹਾਂ ਪਿਛਲੇ ਮਹੀਨੇ ਮੈਂ ਆਟਾ ਲਿਆਂਦਾ ਤੇ ਉਹ ਰਾਧੇ ਕ੍ਰਿਸ਼ਨਾ ਆਟਾ ਉਹਨਾਂ ਨੇ ਭੇਜ ਦਿੱਤਾ ਸਾਨੂੰ ਦੁਕਾਨ ਵਾਲਿਆਂ ਨੇ, ਤੇ ਉਹਦੇ ਵਿੱਚ ਸੁਸਰੀ ਪੈ ਗਈ, ਸੁੰਡੀ ਪੈ ਗਈ। ਫਿਰ ਮੈਂ ਛਾਣ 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 ਕੇ ਫਿਰ ਮੈਂ ਨਾ ਉਹ ਆਟਾ ਵਰਤਿਆ ਨਹੀਂ, ਮੈਂ ਉਹ 'ਚ ਨਾ ਗੋਲੀਆਂ ਪਾ ਦਿੱਤੀਆਂ। ਗੋਲੀਆਂ ਪਾਈਆਂ ਫਰਦਵਟੀ ਦੀਆਂ ਤੇ ਉਹ ਨਾ ਸਾਰੀਆਂ ਸੁੰਡੀ ਵਗੈਰਾ ਸੁਸਰੀ ਸਾਰੀ ਮਰ ਚੁੱਕੀ ਸੀਗੀ। ਫਿਰ ਉਹਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਤੇ ਛਾਣ ਕੇ ਤੇ ਫਿਰ ਉਹਨੂੰ ਯੂਜ਼ ਕੀਤਾ ਚੰਗੀ ਤਰ੍ਹਾਂ, 5-6 ਵਾਰੀ ਕੱਪੜ ਛਾਣ ਕੀਤਾ, ਇੱਕ ਵਾਰੀ ਬਰੀਕ, ਕਿਉਂਕਿ ਥੋੜ੍ਹਾ ਮੈਦੇ ਵਾਂਗੂ ਹੋ ਗਿਆ ਸੀਗਾ। ਤੇ ਕੁਛ ਮੈਂ ਸੇਵੀਆਂ ਵੱਟਣ ਵਾਸਤੇ ਰੱਖ ਲਿਆ, ਜ਼ਿਆਦਾ ਨਹੀਂ ਸੀ, ਸਾਰਾ 2-3 ਕਿਲੋ ਆਟਾ ਰਹਿ ਗਿਆ ਸੀਗਾ ਤੇ ਉਹ ਮੈਂ ਮੈਦਾ ਵਾਂਗੂ ਬਣਾ ਕੇ ਰੱਖ ਦਿੱਤਾ ਕਿ ਚਲੋ ਸੇਵੀਆਂ ਵੱਟ ਲਾਂਗੇ ਹੱਥ ਨਾਲ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਦਾਂ ਦੇ ਛੋਟੇ ਛੋਟੇ ਕੰਮ ਜਿਹੜੇ ਕਰ ਲੈਣੇ ਚਾਹੀਦੇ ਨੇ, ਕਿਉਂਕਿ ਕਿਸੇ ਚੀਜ਼ ਨੂੰ ਸੁੱਟਣ ਤੋਂ ਬਿਨਾਂ, ਕੋਈ ਸ਼ਹਿਰਾਂ 'ਚ ਰਹਿੰਦੇ ਆ ਤੇ ਹੁਣ ਸਾਨੂੰ ਹਰ ਚੀਜ਼ ਤੇ ਤੁਹਾਨੂੰ ਪਤਾ ਹੀ ਹੈ ਕਿ ਪਿਓਰ ਤਾਂ ਮਿਲਣ ਲੱਗੀ, ਜਿੰਨੀ ਮਰਜ਼ੀ ਬ੍ਰਾਂਡਡ, ਹਰ ਮਿਕਸ, ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ 'ਚ ਮਿਲਾਵਟ ਹੈ ਜੀ, ਹਰ ਇੱਕ ਚੀਜ਼ 'ਚ ਮਿਲਾਵਟ ਹੈ। ਤੇ ਮੈਂ ਹੁਣ ਆਟਾ ਪਾਵਾਂਗੀ ਇਹਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ, ਫਿਰ ਮੈਂ ਫਰਦਵਟ ਦੀਆਂ ਗੋਲੀਆਂ ਪਾ ਦਾਂਗੀ, ਨਹੀਂ ਤਾਂ ਮੈਂ ਕਈ ਵਾਰੀ ਨਿੰਮ ਦੇ ਪੱਤੇ ਦੋ ਪਾ ਦਿੰਦੀ ਹੁੰਦੀ ਹਾਂ। ਇੱਦਾਂ ਦੇਸੀ ਨੁਕਤੇ ਥੋੜ੍ਹੇ ਥੋੜ੍ਹੇ ਕਰ ਲੈਣੇ ਚਾਹੀਦੇ ਆ। ਚਲੋ ਜੀ, ਤੜਕਾ ਮੇਰਾ ਭੁੱਜਣ ਲੱਗ ਗਿਆ, ਭੁੱਜ ਗਿਆ, ਕਿਉਂਕਿ ਇਹਦੇ 'ਚ ਮੈਂ ਆਲਰੇਡੀ ਸਾਰਾ ਮਸਾਲਾ ਵਗੈਰਾ ਪਹਿਲਾਂ ਹੀ ਕੀਤਾ ਹੋਇਆ ਸੀਗਾ, ਕਿਉਂਕਿ ਮੈਂ ਬਣਾਏ ਸੀਗੇ ਕਰੇਲੇ ਤੇ ਕਰੇਲਿਆਂ ਦਾ ਮਸਾਲਾ ਥੋੜ੍ਹਾ ਜ਼ਿਆਦਾ ਬਣ ਗਿਆ ਸੀ, ਮੈਂ ਭਰ ਕੇ ਬਣਾਏ ਸੀ ਘੱਟ ਤੇਲ 'ਚ।
ਤੇ ਉਹ ਵੀ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੀ, ਉਹ ਵੀ ਮੈਂ ਵੀਡੀਓ ਬਣਾਈ ਹੋਈ ਆ। ਤੇ ਤੜਕਾ ਮੇਰਾ ਮੋਸਟਲੀ ਭੁੱਜ ਚੱਲਿਆ, ਤੇ ਕਿਉਂਕਿ ਮਸਾਲੇ ਵਗੈਰਾ ਸਾਰੇ ਮਿਕਸ ਕੀਤੇ ਹੋਏ ਸੀ ਆਲਰੇਡੀ ਨਾ, ਤਾਂ ਕਰਕੇ ਫਿਰ ਮੈਂ ਤੜਕਾ ਭੁੱਜ ਗਿਆ ਸਾਡਾ। ਇਹ ਮੈਂ ਨਮਕ ਨਾਲ ਧੋ ਲਈ ਸੀ ਅਰਬੀ, ਇਹਨੂੰ ਪਾ ਦਾਂਗੀ। ਬਿਨਾਂ ਫਰਾਈ ਕੀਤੀ ਹੋਈ ਮੈਂ ਅਰਬੀ ਅੱਜ ਬਣਾਵਾਂਗੀ ਔਰ ਬਿਨਾਂ ਲੇਸ ਤੋਂ ਬਣੇਗੀ, ਬਹੁਤ ਘੱਟ ਤੇਲ 'ਚ, ਕਿਉਂਕਿ ਪਹਿਲਾਂ ਅਸੀਂ ਉਹ ਅਰਬੀ ਨੂੰ ਫਰਾਈ ਕਰੋ ਹਨਾ, ਉਹ ਜ਼ਿਆਦਾ ਹੈਵੀ ਹੋ ਜਾਂਦਾ। ਇਸ ਕਰਕੇ ਮੈਂ ਇਹਨੂੰ ਅਰਬੀ ਨੂੰ ਫਰਾਈ ਨਹੀਂ ਕਰਾਂਗੀ, ਇੱਦਾਂ ਹੀ ਬਣਾਵਾਂਗੀ। ਬਾਅਦ ਵਿੱਚ ਮੈਂ ਨਿੰਬੂ ਨਿਚੋੜ ਦਾਂਗੀ ਕਿ ਉਹਦੇ ਨਾਲ ਬਹੁਤ ਵਧੀਆ, ਕਿਉਂਕਿ ਟਮਾਟਰ ਵੀ ਆਲਰੇਡੀ ਮੈਂ ਪਾਏ ਹੋਏ ਨੇ ਤੇ ਅਰਬੀ ਬਹੁਤ ਸਵਾਦ ਬਣ ਕੇ ਤਿਆਰ ਹੋਏਗੀ। ਤੁਹਾਨੂੰ ਦਿਖਾਵਾਂਗੀ, ਐਂਡ ਤੱਕ ਬਣੇ ਰਹੋ ਮੇਰੇ ਨਾਲ। ਤੇ ਸਾਰੇ ਭੈਣ ਭਰਾ ਬਹੁਤ ਸਾਥ ਦੇ ਰਹੇ ਨੇ ਮੇਰਾ ਤੇ ਬੜਾ ਵਧੀਆ ਲੱਗਦਾ ਜੇ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ, ਬਹੁਤ ਵਧੀਆ ਲੱਗਦਾ। ਲਓ ਜੀ, ਤੇ ਹਸਬੰਡ ਰਿਆਜ਼ ਕਰ ਰਹੇ ਨੇ ਉੱਧਰ ਤੇ ਆਪਾਂ ਤੜਕਾ ਇੱਧਰ ਲਾ ਰਹੇ। ਵੈਸੇ ਮੈਂ ਤੜਕਾ ਲਗਾਉਂਦੀ ਹੁੰਦੀ ਜਦੋਂ ਰਿਆਜ਼ ਕਰਦੇ, ਅੱਜ ਥੋੜ੍ਹਾ ਲੇਟ ਹੋ ਗਿਆ ਤੇ ਅੱਜ ਮੈਂ ਡਸਟਿੰਗ ਵਗੈਰਾ ਕਰਨ ਲੱਗੀ ਥੋੜ੍ਹੀ। ਤੇ ਤੁਹਾਨੂੰ ਪਤਾ ਲਾਗੇ ਕੋਠੀ ਬਣ ਰਹੀ, ਬਹੁਤ ਡਸਟ ਆਉਂਦੀ ਆ, ਵਿਹੜੇ ਵੂਹੜੇ ਸਾਫ਼ ਕਰਨ ਲੱਗ ਗਏ। ਰੀਤਾ ਆ ਗਈ ਸੀ ਜਲਦੀ। ਤੇ ਸਬਜ਼ੀ ਇਸ ਕੜਾਈ 'ਚ ਮੈਂ ਸਬਜ਼ੀ ਨੂੰ ਤੜਕਾ ਜ਼ਰੂਰ ਲਾਉਂਦੀ, ਕਿਉਂਕਿ ਕਰੇਲੇ ਔਰ ਜੋ ਵੀ ਅਰਬੀ ਵਗੈਰਾ ਬਣਾਉਂਦੀਆਂ ਨੇ ਇਹਦੇ 'ਚ ਹੀ ਬਣਾਉਂਦੀ ਹਾਂ, ਬਹੁਤ ਸਵਾਦ ਬਣਦੀ। ਮੈਨੂੰ ਇਹ ਕੜਾਈ ਬਹੁਤ ਵਧੀਆ ਕਿ ਪਕੌੜੇ ਵਗੈਰਾ ਵੀ ਇਹਦੇ 'ਚ ਬਣਾ ਲਈਦੇ। ਤੇ ਹੁਣ ਦੂਜੀਆਂ ਕੜਾਈਆਂ ਜਿਹੜੀਆਂ ਮੈਂ ਧੋ ਕੇ ਉੱਪਰ ਰੱਖੀਆਂ ਸੀ, ਮੇਰਾ ਹੱਥ ਨਹੀਂ ਪਹੁੰਚਦਾ, ਬੇਟਾ ਸੁੱਤਾ ਪਿਆ, ਮੈਂ ਕੀ ਉਠਾਉਣਾ, ਚੱਲ ਇਸੇ ਕੜਾਈ 'ਚ ਬਣਾ ਲੈਂਦੀ ਹਾਂ। ਤੇ ਇਹ ਕੜਾਈ ਜ਼ਿਆਦਾ ਯੂਜ਼ ਹੁੰਦੀ ਹੈ ਮੇਰੀ, ਤੇ ਇਹਦੇ 'ਚ ਕਿਉਂ ਕਈ ਵਾਰੀ ਹੁਣ ਵਰਿਆਮ ਆ ਨਾ, ਕੁਛ ਨਾ ਕੁਛ ਬਣਾਉਂਦਾ ਰਹਿੰਦਾ। ਲਓ ਜੀ, ਇਹ ਹੋ ਗਿਆ ਤੇ ਹੁਣ ਅਸੀਂ ਪਾਉਂਦੇ ਆਟਾ।
ਫਰੈਂਡਸ ਦੇਖੋ, ਬਿਲਕੁਲ ਨਹੀਂ ਆਈ, ਕਿਤੇ ਲੇਸਦਾਰ ਨਹੀਂ ਬਣੀ ਬਿਲਕੁਲ। ਟਮਾਟਰ ਪਾਏ ਸੀ ਦੋ ਬਸ। ਹੁਣ ਤੁਸੀਂ ਕਰਨਾ, ਜੇ ਤੁਹਾਨੂੰ ਲੱਗਦਾ ਥੋੜ੍ਹਾ ਜਿਹਾ ਨਾ ਸਬਜ਼ੀ ਬਣ ਗਈ ਆ, ਥੋੜ੍ਹੀ ਥੋੜ੍ਹੀ ਖੜੀ ਆ, ਬਸ ਭਾਫ ਦੇ ਨਾਲ ਬਣ ਜਾਏਗੀ। ਤੇ ਥੋੜ੍ਹਾ ਜਿਹਾ ਨਿੰਬੂ ਨਿਚੋੜ ਦਾਂਗੀ, ਵੈਸੇ ਜ਼ਰੂਰਤ ਨਹੀਂ ਆ, ਲੇਸਦਾਰ ਬਿਲਕੁਲ ਨਹੀਂ ਬਣੀ। ਤੇ ਇਹ 'ਚ ਮੈਂ ਨਿੰਬੂ ਕੀਤਾ ਹੋਇਆ ਆਲਰੇਡੀ, ਇੱਦਾਂ ਮੈਂ ਨਿੰਬੂ ਨਿਚੋੜ ਦਾਂਗੀ ਇੱਦਾਂ ਥੋੜ੍ਹਾ ਜਿਹਾ। ਇਹਦੇ ਨਾਲ ਜੇ ਤੁਹਾਨੂੰ ਕੋਈ ਮਾੜਾ ਮੋਟਾ ਲੱਗੂਗਾ ਤੇ ਹਟ ਜਾਏਗੀ, ਵੈਸੇ ਨਾ ਵੀ ਪਾਓ ਤੇ ਕੋਈ ਨਹੀਂ, ਨਿੰਬੂ ਮੈਂ ਪਾਤਾ ਵੈਸੇ ਤੇ ਠੀਕ ਹੈ। ਤੇ ਇੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਤੇ ਘੱਟ ਤੇਲ ਦੇ ਵਿੱਚ ਬਿਨਾਂ ਫਰਾਈ ਕੀਤੇ ਅਰਬੀ। ਫਰਾਈ ਕਰੋਗੇ ਤੁਸੀਂ ਅਰਬੀ ਤੇ ਹੈ ਨਾ, ਫਰਾਈ ਕਰਨ ਦੇ ਨਾਲ ਹੈਵੀ ਹੋ ਜਾਂਦਾ ਤੇ ਪਚਦੀ ਨਹੀਂ। ਤੇ ਮੇਰੇ ਹਸਬੈਂਡ ਹਮੇਸ਼ਾ ਹੀ ਕਹਿੰਦੇ ਕਿ ਮੈਂ ਫਰਾਈ ਕੀਤੀ ਚੀਜ਼ ਜਿਹੜੀ ਘੱਟ ਹੀ ਦਿਓ। ਤੇ ਇੰਨੀ ਸੋਹਣੀ ਅਰਬੀ ਬਣ ਕੇ ਤਿਆਰ ਹੋ ਗਈ ਹੈ, ਨਹੀਂ ਤੇ ਮੈਂ ਪਹਿਲਾਂ ਫਰਾਈ ਕਰਦੀ ਸੀਗੀ ਹੈ ਨਾ, ਹੁਣ ਮੈਂ ਸਿੰਪਲ ਹੀ ਇੱਦਾਂ ਹੀ ਤੜਕਾ ਲਗਾਉਂਦੀ ਹਾਂ। ਤੇ ਅਰਬੀ ਮੇਰੀ ਬਹੁਤ ਸੋਹਣੀ ਬਣੀ ਆ, ਬਣ ਕੇ ਤਿਆਰ ਹੋ ਗਈ। ਇੱਧਰ ਆਟਾ ਗੁੰਨਦੇ ਤੇ ਟੈਕਸਚਰ ਕਿੰਨਾ ਸੋਹਣਾ ਆਇਆ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਇੱਧਰ ਭਾਂਡੇ ਵੀ ਸਾਫ਼ ਕਰ ਲਏ, ਹੁਣ ਮੈਂ ਆਟਾ ਗੁੰਨ ਲਾਂ ਤੇ ਫਿਰ ਮਿਲਦੇ ਆ ਤੁਹਾਨੂੰ ਜੀ। ਫਰੈਂਡਸ, ਅਰਬੀ ਵਗੈਰਾ ਬਣਾ ਕੇ ਤੇ ਸਬਜ਼ੀ ਵਗੈਰਾ ਬਣ ਕੇ ਹੁਣ ਮੈਂ ਮਾਰਕੀਟ ਜਾ ਰਹੀ ਸੀ ਤੇ ਰੋਟੀ ਵਗੈਰਾ ਖਾ ਲਈ ਅਸੀਂ। ਤੇ ਫਿਰ ਮੇਰੇ ਕੋਲ ਨਾ ਵਲੌਗ ਨਹੀਂ ਸ਼ੂਟ ਹੋਇਆ ਜ਼ਿਆਦਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਨੇ। ਸਤਿ ਸ਼੍ਰੀ ਅਕਾਲ, okay, bye bye, take care.